ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣ ਜਿਹੜੀ ਵੀਡੀਓ ਬਣਾ ਰਹੀ ਹਾਂ, ਉਹ ਇਸ ਵਿਸ਼ੇ ਵਿੱਚ ਹੈ ਕਿ ਜਿਹੜੇ ਬੰਦੇ ਆਪ ਤਾਂ ਵਿਆਹ ਵੇਖ ਲੈਂਦੇ ਹਨ ਖੁਸ਼ੀ-ਖੁਸ਼ੀ, ਲੇਕਿਨ ਲੋਕਾਂ ਦੇ ਘਰੇ ਜਾ ਕੇ ਜਦੋਂ ਵਿਆਹ ਹੁੰਦਾ ਹੈ ਕਿਸੇ ਦੇ ਰਿਸ਼ਤੇਦਾਰ ਜਾਂ ਫੈਮਿਲੀ ਦੇ ਵਿੱਚ, ਉੱਥੇ ਜਾ ਕੇ ਕਲੇਸ਼ ਪਾਉਂਦੇ ਹੀ ਪਾਉਂਦੇ ਹਨ। ਭਾਵੇਂ ਜੋ ਮਰਜ਼ੀ ਹੋਵੇ, ਭਾਵੇਂ ਕਿਸੇ ਦਾ ਕਸੂਰ ਹੋਵੇ ਤੇ ਭਾਵੇਂ ਨਾ ਹੋਵੇ, ਲੇਕਿਨ ਉਹਨਾਂ ਨੇ ਕਲੇਸ਼ ਪਾਉਣਾ ਹੀ ਪਾਉਣਾ ਹੈ। ਇਹ ਮੈਂ ਆਪ ਦੇਖਿਆ ਹੈ, ਕਿਉਂਕਿ ਸਟਾਰਟਿੰਗ ਤੋਂ ਦੇਖਿਆ ਹੈ ਕਿ ਜਿੰਨੇ ਵੀ ਵਿਆਹ ਹੋਏ, ਜਿੰਨੇ ਵੀ ਵਿਆਹਾਂ ਦੇ ਵਿੱਚ ਗਈ ਹਾਂ, ਮੈਂ ਨਾਲ ਵੇਖਿਆ ਹੈ ਵਿਆਹ, ਤੇ ਉੱਥੇ ਇੱਦਾਂ ਕੀਤਾ ਗਿਆ ਕਿ ਜਿੱਦਾਂ ਕੋਈ ਭੂਤ ਹੀ ਪਿੱਛੇ ਲੱਗ ਜਾਂਦਾ ਹੈ ਕਿ ਵਿਆਹ ਨਹੀਂ ਵੇਖਣ ਦੇਣਾ ਕਿਸੇ ਦਾ। ਕਿਤੇ ਵੀ ਜਾਣਾ, ਆਪ ਆਪਣੀ ਫੈਮਿਲੀ ਨੂੰ ਪੂਰਾ ਸਪੋਰਟ ਕਰਨਾ ਤੇ ਆਪ ਇੱਦਾਂ ਕਰਨਾ ਕਿ ਜਦੋਂ ਕਿਸੇ ਦੂਜੇ ਬੰਦੇ ਨੇ ਵਿਆਹ ਦੇ ਵਿੱਚ ਜਾ ਕੇ ਚਾਹ ਪਾਣੀ ਜਾਂ ਫਿਰ ਕੁਛ ਖਾਣਾ ਹੋਵੇ, ਜਿੱਦਾਂ ਠੰਡਾ, ਕੋਲਡ ਡਰਿੰਕ ਕੁਛ ਪੀਣਾ ਹੋਵੇ, ਤੇ ਉਹਨੂੰ ਪੀਣ ਹੀ ਨਹੀਂ ਦੇਣਾ, ਉਹਨੂੰ ਗੱਲੀਂ ਲਾਈ ਰੱਖਣਾ ਇੱਧਰ ਉੱਧਰ। ਤੇ ਆਪਣੇ ਫੈਮਿਲੀ ਜਿਹੜੇ ਮੈਂਬਰ ਹੁੰਦੇ ਉਹਨਾਂ ਵਾਸਤੇ ਉੱਥੇ ਹਾਲਾਂਕਿ ਸਟਾਲ ਲੱਗੇ ਹੁੰਦੇ ਹੈ, ਵਿਆਹਾਂ ਵਿੱਚ ਜਾਓ ਤੇ ਬ੍ਰੇਕਫਾਸਟ ਵੱਖਰਾ ਹੁੰਦਾ ਹੈ, ਲੰਚ ਵੱਖਰਾ ਹੁੰਦਾ ਹੈ, ਵਿਆਹ ਦੇ ਵਿੱਚ ਸਭ ਕੁਛ ਹੁੰਦਾ ਹੈ। ਐਸੀ ਕੋਈ ਗੱਲ ਨਹੀਂ ਹੁੰਦੀ ਕਿ ਵਿਆਹਾਂ ਦੇ ਵਿੱਚ ਜਾ ਕੇ ਹੋਵੇ ਕਿ ਆਪਣੇ ਵੀ ਫੈਮਿਲੀ ਮੈਂਬਰ ਨੂੰ ਇੱਕ ਇੱਕ ਨੂੰ ਸਰਵ ਕੀਤਾ ਜਾਏ ਆਪ ਉੱਥੋਂ ਜਾ ਕੇ। ਉੱਥੇ ਵੇਟਰ ਵੀ ਲੱਗੇ ਹੁੰਦੇ ਹਨ। ਫੇਰ ਵੀ ਕਈ ਇਹੋ ਜਿਹੇ ਬੰਦੇ ਹੁੰਦੇ ਆ ਕਿ ਕਲੇਸ਼ ਉਹਨਾਂ ਨੇ ਪਾਉਣਾ ਹੀ ਪਾਉਣਾ ਹੁੰਦਾ ਹੈ, ਭਾਵੇਂ ਜੋ ਮਰਜ਼ੀ ਕਰ ਲਓ, ਵੀ ਮੇਰੀ ਫੈਮਿਲੀ ਆਈ ਹੈ ਤੇ ਇਹਨੂੰ ਚਾਹ ਨਹੀਂ ਪੁੱਛੀ ਗਈ। ਹਾਲਾਂਕਿ ਅਗਲੇ ਘਰ ਜਾ ਕੇ ਜਿੱਥੇ ਬਰਾਤ ਢੁੱਕੀ ਆ, ਉੱਥੇ ਜਾ ਕੇ ਅਗਰ ਬੰਦਾ ਇਹੋ ਜਿਹੀਆਂ ਹਰਕਤਾਂ ਕਰੇ ਤਾਂ ਉਹ ਚੰਗਾ ਨਹੀਂ ਲੱਗਦਾ। ਆਪ ਵੀ ਜੀਣਾ ਚਾਹੀਦਾ ਤੇ ਅਗਲੇ ਨੂੰ ਵੀ ਜੀਣ ਦੇਣਾ ਚਾਹੀਦਾ ਹੈ। ਇੱਦਾਂ ਨਹੀਂ ਹੋਣਾ ਚਾਹੀਦਾ ਕਿ ਵਿਆਹ ਸ਼ਾਦੀ ਵਿੱਚ ਜਾ ਕੇ ਅਗਲੇ ਦੇ ਘਰ ਜਾ ਕੇ ਭਸੂੜੀਆਂ ਪਾਓ। ਆਪਣੇ ਫੈਮਿਲੀ ਮੈਂਬਰ ਨੂੰ ਬਚਾ ਕੇ ਰੱਖੋ ਤੇ ਬਾਕੀ ਦੂਜਿਆਂ ਨੂੰ ਰੋਣ ਹਾਕਾ ਹੀ ਕਰ ਦਿਓ, ਉਹਨਾਂ ਨੂੰ ਰਵਾ ਹੀ ਦਿਓ। ਜੇ ਉੱਥੇ ਕੀ ਨਾਮ ਆ, ਅਗਲੇ ਖੁਸ਼ੀ ਖੁਸ਼ੀ ਆਪਣੇ ਘਰ ਦੇ ਵਿਆਹ ਕਰ ਰਹੇ ਹਨ, ਕਾਰਜ ਕਰ ਰਹੇ ਹਨ, ਤੇ ਆਪ ਘਰੋਂ ਹੀ ਸੋਚ ਕੇ ਜਾਣਾ ਕਿ ਮੈਂ ਭਸੂੜੀ ਪਾਉਣੀ ਪਾਉਣੀ ਹੈ ਉੱਥੇ ਜਾ ਕੇ, ਉੱਥੇ ਜਾ ਕੇ ਤੇ ਲੜਾਈਆਂ ਪਾ ਦੇਣੀਆਂ, ਕਲੇਸ਼ ਪਾ ਦੇਣਾ ਇਹੋ ਜਿਹੀਆਂ ਗੱਲਾਂ 'ਤੇ ਕਿ ਕਦੀ ਇੱਦਾਂ ਕਰਨਾ ਕਿ ਮੈਨੂੰ ਚਾਹ ਨਹੀਂ ਪੁੱਛੀ ਗਈ, ਕਦੀ ਇੱਦਾਂ ਕਰਨਾ ਕਿ ਮੇਰਾ ਬਿਸਤਰਾ ਨਹੀਂ ਚੰਗਾ ਵਿਛਾਇਆ ਗਿਆ। ਇਹੋ ਜਿਹੀਆਂ ਹਰਕਤਾਂ ਕਰਨੀਆਂ, ਉਹ ਛੀ ਆ, ਜਿੱਦਾਂ ਕਦੇ ਦੇਖਿਆ ਹੀ ਨਹੀਂ ਹੁੰਦਾ ਕੁਛ। ਇਹੋ ਜਿਹਾ ਮੈਂ ਮੈਟਰ ਇੱਕ ਵਾਰੀ ਨਹੀਂ, ਕਈ ਵਾਰੀ ਦੇਖਿਆ ਹੈ। ਰਾਹ ਚੱਲਦਿਆਂ ਵੀ ਜੇ ਕੋਈ ਵਿਆਹ 'ਚ ਆਉਂਦਾ ਹੈ ਤੇ ਆਪਣੇ ਤੇ ਫੈਮਿਲੀ ਨੂੰ, ਮੈਂਬਰ ਨੂੰ ਪੂਰਾ ਸਾਥ ਦੇਣਾ, ਲੇਕਿਨ ਦੂਜੇ ਬੰਦੇ ਨੂੰ ਕਹਿ ਦੇਣਾ ਕਿ ਇਕੱਲਿਆਂ ਹੀ ਛੱਡ ਦੇਣਾ, ਸਭ ਤੋਂ ਪਿੱਛੇ ਰੱਖਣਾ।
ਆਪਣੀ ਫੈਮਿਲੀ ਨੂੰ ਅੱਗੇ ਰੱਖਣਾ ਤੇ ਬਾਕੀ ਜਿਹੜਾ ਘਰ ਦਾ ਮੈਂਬਰ, ਇੱਕ ਮੈਂਬਰ ਹੈ, ਉਹਨੂੰ ਸਭ ਤੋਂ ਪਿੱਛੇ ਰੱਖਣਾ। ਪਿੱਛੇ ਰੱਖਣਾ ਇੱਦਾਂ ਕਿ ਜਿੱਦਾਂ ਉਹ ਕੋਈ ਮਾਇਨੇ ਨਹੀਂ ਰੱਖਦਾ, ਉਹਦੀ ਕੋਈ ਹੈਸੀਅਤ ਹੀ ਨਹੀਂ ਹੈ, ਉਹ ਕੋਈ ਇਨਸਾਨ ਹੀ ਨਹੀਂ ਹੈ। ਉਹਨੂੰ ਇੱਦਾਂ ਰੱਖਣਾ ਕਿ ਨਾ ਉਹ ਖਾਵੇ ਤੇ ਨਾ ਉਹ ਪੀਵੇ, ਤੇ ਜੇ ਉਹ ਵਿਆਹ ਆ ਵੀ ਗਿਆ ਹੈ ਤੇ ਬਸ ਇੱਦਾਂ ਹੀ ਭੁੱਖਾ ਭਾਣਾ ਰਵੇ ਤੇ ਬੈਠਾ ਰਵੇ, ਤੇ ਜਿਹੜੇ ਘਰ ਦੇ ਮੈਂਬਰ ਹੋਰ ਨੇ ਉਹਨਾਂ ਨੂੰ ਸਰਵ ਕਰੀ ਜਾਏ ਤੇ ਆਪਣੀ ਖਾਣ ਦੀ ਉਹਦੀ ਵਾਰੀ ਨਾ ਆਵੇ। ਕਈਆਂ ਨੇ ਕਲੇਸ਼ ਇੱਦਾਂ ਪਾਇਆ ਹੈ ਵਿਆਹਾਂ ਦੇ ਵਿੱਚ। ਜੇ ਲੋਕਾਂ ਦੇ ਵਿਆਹਾਂ ਦੇ ਵਿੱਚ ਜਾ ਕੇ ਉਹ ਬੰਦਾ ਕਲੇਸ਼ ਪਾ ਸਕਦਾ ਹੈ, ਤੇ ਫਿਰ ਆਪਣੇ ਘਰੇ ਜਦੋਂ ਉਹਦੇ ਘਰ ਵਿਆਹ ਹੁੰਦਾ ਹੈ, ਫਿਰ ਉਹਦਾ ਵਿਆਹ ਜਿਹੜਾ ਹੈ ਕਿੱਦਾਂ ਸੁੱਖ ਸ਼ਾਂਤੀ ਨਾਲ ਹੋ ਸਕਦਾ ਹੈ? ਫਿਰ ਉਹਦੇ ਘਰ ਦਾ ਮੈਂਬਰ ਦਾ, ਫਿਰ ਘਰ ਦੇ ਕਾਰਜ ਉਹਦੇ ਕਿੱਦਾਂ ਸਹੀ ਹੋਣਗੇ? ਆਪੇ ਵੇਖੋ ਤੁਸੀਂ, ਉਹਦੇ ਘਰ ਦੇ ਕਾਰਜ ਕਦੀ ਸਹੀ ਨਹੀਂ ਹੋ ਸਕਦੇ, ਕਿਉਂਕਿ ਉਹਨੇ ਲੋਕਾਂ ਦੇ ਘਰਾਂ 'ਤੇ ਜਾ ਕੇ ਉਹਨੂੰ ਰਵਾਇਆ ਹੈ। ਕਦੀ ਜਾਣ ਬੁੱਝ ਕੇ ਨਹਾਉਣ ਲੱਗਿਆਂ ਕਹਿਣਾ ਕਿ ਮੇਰੀ ਘੜੀ ਗਵਾਚ ਗਈ ਹੈ, ਮੈਨੂੰ ਘੜੀ ਦਿਓ ਲੈ ਕੇ, ਘੜੀ ਗਵਾਚ ਗਈ ਹੈ ਮੇਰੀ, ਫਿਰ ਉਹਨੂੰ ਘੜੀ ਲਿਆ ਕੇ ਦੇਣੀ। ਕਦੀ ਉਹਨੇ ਇੱਦਾਂ ਕਹਿਣਾ ਕਿ ਮੇਰੇ ਜਿਹੜੇ ਸ਼ੂਜ਼ ਹੈ ਉਹ ਗਵਾਚ ਗਏ ਹਨ, ਲੁਕਾ ਕੇ ਲੈਣੇ। ਇੱਦਾਂ ਕਰ ਕਰਕੇ, ਕਰ ਕਰਕੇ ਜ਼ਿੰਦਗੀ ਨੂੰ ਅਗਲੇ ਦੀ ਨੂੰ ਖਰਾਬ ਕਰ ਦੇਣਾ, ਇਹ ਕੋਈ ਚੰਗੀ ਗੱਲ ਨਹੀਂ ਹੈ। ਸੋ ਕਹਿੰਦੇ ਨੇ ਕਿ ਜਿਹੜਾ ਇਨਸਾਨ ਕਿਸੇ ਦੀ ਖੁਸ਼ੀ ਦੇ ਵਿੱਚ ਅੱਗ ਲਾਉਂਦਾ ਹੈ ਨਾ, ਤੇ ਉਹਨੂੰ ਪਰਮਾਤਮਾ ਕਦੇ ਖੁਸ਼ ਨਹੀਂ ਰੱਖ ਸਕਦਾ। ਉਹ ਕਦੀ ਵੀ ਖੁਸ਼ ਹੋ ਹੀ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ। ਸੋ ਇੱਦਾਂ ਨਹੀਂ ਕਰਨਾ ਚਾਹੀਦਾ। ਆਪਣੀ ਭੈਣ ਯਾਦ ਹੈ, ਆਪਣੀ ਮਾਂ ਯਾਦ ਹੈ, ਆਪਣੀ ਭਰਜਾਈ ਯਾਦ ਹੈ, ਆਪਣੀਆਂ ਧੀਆਂ ਭੈਣਾਂ ਸਭ ਯਾਦ ਹੈ, ਤੇ ਇੱਕ ਇਨਸਾਨ ਜਿਹੜੀ ਬੇਗਾਨੀ ਆਈ ਹੈ ਉਹ ਯਾਦ ਨਹੀਂ ਹੈ। ਉਹਨੂੰ ਇੱਦਾਂ ਰੱਖਣਾ ਕਿ ਜਿੱਦਾਂ ਕੋਈ ਮੰਗਤੀ ਹੁੰਦੀ ਹੈ ਨਾਲ। ਮੈਂ ਦੇਖਿਆ ਕਿਸੇ ਦੇ ਘਰ ਵੀ ਇੱਦਾਂ। ਮੈਂ ਇਹ ਗੱਲ ਤਾਂ ਸੁਣਾ ਰਹੀ ਹਾਂ ਕਿ ਕਦੀ ਇੱਦਾਂ ਕਰਨਾ ਨਹੀਂ ਚਾਹੀਦਾ। ਮਨ ਭਰਦਾ ਹੈ ਮੇਰਾ ਇੱਦਾਂ ਦੀਆਂ ਗੱਲਾਂ ਸੋਚ ਕੇ, ਕਿਉਂਕਿ ਦੇਖੀਆਂ ਨੇ ਅੱਖੀਂ, ਅੱਖੀਂ ਦੇਖੀਆਂ ਨੇ ਤੇ ਅੱਖੀਂ ਹੰਢਾਈਆਂ ਵੀ ਹਨ ਕਿ ਇੱਦਾਂ ਕਰਨਾ ਕਿ ਚਲੋ ਜੀ ਮਜ਼ਾਕ ਬਣਾ ਦੇਣਾ, ਕਦੀ ਉਹਦੀ ਜੁੱਤੀ ਲੁਕਾ ਦੇਣੀ, ਕਦੀ ਉਹਦੀ ਚੁੰਨੀ ਲੁਕਾ ਦੇਣੀ। ਬਰਾਤ ਵੇਲੇ ਜੇ ਉਹਨੇ ਸੂਟ ਪਾਉਣਾ ਹੈ ਤੇ ਉਹਦੇ ਕੈਂਚੀ ਲੈ ਕੇ ਤੇ ਉਹਦਾ ਸੂਟ ਹੀ ਕੱਟ ਦੇਣਾ, ਮਜ਼ਾਕ ਬਣਾ ਦੇਣਾ। ਬਰਾਤ ਦੇ ਟਾਈਮ 'ਤੇ ਉਹ ਪਾਏਗੀ ਕੀ? ਉਹਨੂੰ ਪਾਉਣ ਨੂੰ ਕੱਪੜੇ ਉਹਦੇ ਜਿਹੜੇ ਸਵਾਏ ਆ ਟੇਲਰ ਨੂੰ ਪੈਸੇ ਦੇ ਕੇ, ਤੇ ਨਾਲ ਆਪਣੀਆਂ ਭੈਣਾਂ ਦੇ ਨਾਲ ਰਲ ਕੇ ਉਹਦੇ ਕੱਪੜਿਆਂ ਨੂੰ ਚੁੱਪ ਕਰਕੇ ਇੱਕ ਪਾਸੇ ਸਾਰੇ ਟੱਬਰ ਨੇ ਹੋ ਕੇ ਤੇ ਕੈਂਚੀ ਲੈ ਕੇ ਤੇ ਕਦੀ ਉਹਦੀ ਬਾਂਹ ਕੱਟ ਦੇਣੀ ਤੇ ਕਦੀ ਉਹਦੀ ਚੁੰਨੀ ਲੁਕਾ ਦੇਣੀ। ਅੱਜ ਮੈਂ ਦੇਖਿਆ ਹੈ, ਪਰਮਾਤਮਾ ਬਦਲੇ ਵੀ ਲੈਂਦਾ ਹੈ, ਲੈ ਕੇ ਛੱਡੇਗਾ ਬਦਲੇ ਉਹ, ਉਹਨੇ ਮਾਫ਼ ਨਹੀਂ ਕਰਨਾ ਹੈ, ਕਿਉਂਕਿ ਸਹਿਣ ਵਾਲੇ ਨੇ ਤੇ ਸਹਿ ਲਿਆ, ਲੇਕਿਨ ਪਰਮਾਤਮਾ ਨਹੀਂ ਸਹਿੰਦਾ ਹੈ। ਪਰਮਾਤਮਾ ਬਦਲਾ ਲੈਂਦਾ ਹੀ ਲੈਂਦਾ ਹੈ, ਉਹਨੇ ਲੈਣਾ ਹੀ ਲੈਣਾ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ ਹਨ ਕਿ ਤੂੰ ਤਿੰਨ ਵਾਰੀ ਜਰ ਜਾ, ਤੂੰ ਤਿੰਨ ਵਾਰੀ ਜਰ, ਤੇ ਚੌਥੀ ਵਾਰੀ ਜਿਹੜਾ ਮੈਂ ਆ, ਮੈਂ ਨਹੀਂ ਜਰਾਂਗਾ, ਮੈਂ ਉਹਨੂੰ ਫਿਰ ਸਜ਼ਾ ਦੇਵਾਂਗਾ ਹੀ ਦੇਵਾਂਗਾ।
ਨਾਲ ਹੀ ਕਹਿ ਦੇਣਾ ਕਿ ਤੂੰ ਆਪ ਲਾਗੇ ਬੈਠੇ ਰਹਿਣਾ ਤੇ ਸਟਾਲ 'ਤੇ ਉਹਨੂੰ ਭੇਜ ਦੇਣਾ, ਜਾ ਆਈਸਕ੍ਰੀਮ ਲੈ ਕੇ ਆ। ਉਹਨੇ ਆਪਣੀ ਤੇ ਆਈਸਕ੍ਰੀਮ ਲਿਆਂਦੀ ਤੇ ਹਾਲੇ ਆਪਣੀ ਮੂੰਹ 'ਚ ਨਹੀਂ ਪਾਈ ਤੇ ਉਹਦੇ ਕੋਲ ਲੈ ਲੈਣੀ ਵਾਪਸ ਵੀ ਸਾਨੂੰ ਦੇ ਦੇ ਤੇ ਤੂੰ ਆਪਣੇ ਲਈ ਹੋਰ ਲੈ ਆ। ਫਿਰ ਕਿੰਨੀ ਸ਼ਰਮਿੰਦਗੀ ਹੁੰਦੀ ਹੈ ਜਦੋਂ ਬੰਦਾ ਦੂਜੀ ਵਾਰ ਆਈਸਕ੍ਰੀਮ ਲੈਣ ਜਾਏ ਉੱਥੇ, ਕਿਉਂਕਿ ਧੀਆਂ ਵਾਲੇ ਜਿਹੜੇ ਹੈ ਕਾਰਜ ਕਿੱਦਾਂ ਕਰਦੇ ਹਨ, ਬਰਾਤ ਵਾਸਤੇ ਉਹ ਕਿੱਦਾਂ ਕਰਦੇ ਹਨ। ਦੋ ਦੋ ਵਾਰੀ ਚੀਜ਼ਾਂ ਲੈਣੀਆਂ, ਫਿਰ ਖਾਣੀਆਂ, ਫਿਰ ਅਗਲੇ ਬੰਦੇ ਨੂੰ ਭੇਜਣਾ, ਆਪ ਜਾਣਾ ਹੀ ਨਹੀਂ, ਅਗਲੇ ਬੰਦੇ ਨੂੰ ਕਹਿਣਾ ਤੂੰ ਲੈ ਕੇ ਆ ਜਾ ਕੇ, ਤੂੰ ਲੈ ਕੇ ਆ। ਤੇ ਉਹਨੇ ਤੇ ਵਿਚਾਰੇ ਨੇ ਬਦਨਾਮ ਹੋਣਾ ਹੀ ਹੋਣਾ ਕਿ ਇਹ ਖਾਂਦੇ ਬੜਾ ਹੈ, ਇਹ ਖਾਂਦਾ ਬੜਾ ਹੈ ਜਾਂ ਇਹ ਖਾਂਦੀ ਬੜਾ ਹੈ। ਇਸ ਕਰਕੇ ਮੈਂ ਤਾਂ ਇਹੋ ਹੀ ਕਹਾਂਗੀ ਕਿ ਕਦੀ ਵੀ ਕਿਸੇ ਦੇ ਵਾਸਤੇ ਆਪ ਜੇ ਅਗਰ ਵਿਆਹ ਸ਼ਾਦੀ ਗਏ ਹੋ, ਆਪਣਾ ਜੋ ਵੀ ਹੈ ਕੋਲਡ ਡਰਿੰਕ, ਰੋਟੀ, ਸਟਾਲ ਤੋਂ ਆਈਸਕ੍ਰੀਮ ਜੋ ਵੀ ਲੈਣੀ ਹੈ, ਆਪਣੀ ਲੈ ਕੇ ਤੇ ਇੱਕ ਪਾਸੇ ਬਹਿ ਜਾਓ। ਦੂਜੇ ਵਾਸਤੇ ਜੇ ਕੋਈ ਕਵੇ ਕਿ ਲੈ ਕੇ ਆਓ ਤੇ ਸਾਫ਼ ਮਨ੍ਹਾ ਕਰ ਦਿਓ, ਕੋਈ ਰਿਸ਼ਤੇਦਾਰੀ ਨਹੀਂ, ਕੋਈ ਭੈਣ ਭਰਾ ਨਹੀਂ, ਕੋਈ ਨਹੀਂ। ਕਿਉਂਕਿ ਲੋਕ ਇੰਨੇ ਚਲਾਕ ਹੋ ਗਏ ਹਨ ਕਿ ਆਪ ਤੇ ਮਜ਼ੇ ਨਾਲ ਬੈਠੇ ਰਹਿੰਦੇ ਹਨ ਕੁਰਸੀਆਂ 'ਤੇ ਤੇ ਦੂਜੇ ਬੰਦੇ ਨੂੰ ਕਹਿੰਦੇ ਕਿ ਜਾ ਲੈ ਕੇ ਆ ਜਾ ਕੇ, ਜਾ ਲੈ ਕੇ ਆ ਜਾ ਕੇ, ਇਹ ਲੈ, ਉਹ ਲੈ ਕੇ ਆ। ਇਸ ਕਰਕੇ ਜਿਹੜਾ ਬੰਦਾ ਕਿਸੇ ਦੀ ਖੁਸ਼ੀ ਵਿੱਚ ਖੁਸ਼ ਨਹੀਂ, ਪਰਮਾਤਮਾ ਉਹਨੂੰ ਖੁਸ਼ੀਆਂ ਕਿੱਥੋਂ ਦੇਵੇਗਾ? ਫਿਰ ਉਹ ਇਹ ਮਤ ਸੋਚੇ ਕਿ ਮੈਂ ਆਪਣੇ ਘਰ ਦੇ ਜਿਹੜੇ ਕਾਰਜ ਹਨ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਕਰ ਲੂੰਗਾ। ਆਪਣੇ ਭੈਣ ਭਰਾਵਾਂ ਨੂੰ ਅੱਗੇ ਲਾਉਣਾ, ਆਪ ਅੱਗੇ ਲੱਗਣਾ ਤੇ ਬੇਗਾਨੀ ਜਿਹੜੀ ਹੈ ਉਹਨੂੰ ਸਭ ਤੋਂ ਪਿੱਛੇ ਰੱਖਣਾ। ਉਹਦੇ ਵਾਸਤੇ ਸੋਚਣਾ ਹੀ ਨਾ ਕਿ ਇਹ ਮੇਰਾ ਜੀਵਨ ਸਾਥੀ ਹੈ, ਮੇਰੇ ਨਾਲ ਹੈ, ਮੇਰੇ ਨਾਲ ਆਈ ਹੈ, ਉਹਨੂੰ ਪੁੱਛਣਾ ਹੀ ਨਹੀਂ। ਸੋਨਾ ਜਿਹੜਾ ਹੈ ਉਹ ਵੀ ਆਪ ਦੀਆਂ ਭੈਣਾਂ ਪਾਉਣ ਤੇ ਬੇਗਾਨੀ ਨਾ ਪਾਵੇ। ਆਪਣੇ ਹੱਥ ਵਿੱਚ ਜਿਹੜਾ ਸਹੁਰਿਆਂ ਨੇ ਕੜਾ ਪਾਇਆ, ਉਹ ਕੜਾ ਵੀ ਚਾਹੀਦਾ ਹੈ, ਮੁੰਦਰੀਆਂ ਵੀ ਚਾਹੀਦੀਆਂ, ਘੜੀ ਵੀ ਚਾਹੀਦੀ ਤੇ ਬੇਗਾਨੀ ਰਵੇ ਸੁੰਨੀ ਮੁੰਨੀ। ਇਹ ਗੱਲ ਗਲਤ ਹੈ। ਇਸ ਕਰਕੇ ਜੋ ਵੀ ਦੇਣਾ ਹੈ ਦਾਜ, ਜੋ ਵੀ ਦੇਣਾ ਹੈ ਸੋਨਾ, ਆਪਣੀ ਧੀ ਨੂੰ ਦਿਓ, ਆਪਣੇ ਬੈਂਕ ਵਿੱਚ, ਧੀ ਦੇ ਬੈਂਕ ਵਿੱਚ, ਅਕਾਊਂਟ ਵਿੱਚ ਜਮ੍ਹਾਂ ਕਰਾ ਦਿਓ, ਕਿਉਂਕਿ ਅੱਜ ਦਾ ਸਮਾਂ ਜਿਹੜਾ ਹੈ ਬੜਾ ਖਰਾਬ ਹੈ। ਇਹ ਤਾਂ ਮੈਂ ਪੁਰਾਣੇ ਸਮੇਂ ਦੀਆਂ ਗੱਲਾਂ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਪੁਰਾਣੇ ਸਮੇਂ ਵਿੱਚ ਲੋਕ ਇੱਦਾਂ ਹੀ ਕਰਦੇ ਸਨ। ਲੋਕ ਇਹ ਚਾਹੁੰਦੇ ਸੀ ਕਿ ਸਾਡੀਆਂ ਧੀਆਂ ਤੇ ਸੋਨੇ ਨਾਲ ਲੱਦੀਆਂ ਹੋਣ ਜਦੋਂ ਇਹ ਪੇਕੇ ਹੋਣ, ਤੇ ਬੇਗਾਨੀਆਂ ਧੀਆਂ ਦੇ ਜਿਹੜੇ ਗਹਿਣੇ ਆ ਦੱਬ ਕੇ ਰੱਖ ਲੈਣੇ, ਉਹ ਦੇਣੇ ਨਹੀਂ ਵਿਆਹ ਸ਼ਾਦੀ ਦੇ ਵਿੱਚ। ਤੇ ਉਹਨੂੰ ਸੱਦਣਾ ਤੇ ਸਿਰਫ ਮਰਿਆਂ ਦੇ ਹੀ ਸੱਦਣਾ ਕਿ ਮਰਿਆਂ ਦੇ ਆਵੇ ਬਸ। ਤੇ ਜੇ ਉਹ ਮਰਿਆਂ ਦੇ ਨਾ ਜਾਵੇ ਤੇ ਉਹਦੇ ਨਾਲ ਰਿਸ਼ਤਾ ਹੀ ਤੋੜ ਲੈਣਾ ਕਿ ਤੂੰ ਕਿਹੜਾ ਆਈ ਆ ਸਾਡੇ। ਤੇ ਜੇ ਵਿਆਹਾਂ 'ਚ ਉਹਨੂੰ ਸ਼ਾਮਲ ਨਹੀਂ ਕੀਤਾ, ਵਿਆਹਾਂ 'ਚ ਉਹਨੂੰ ਚੱਜ ਨਾਲ ਰੋਟੀ ਨਹੀਂ ਖਾਣ ਦਿੱਤੀ, ਹੱਸ ਖੇਡ ਕੇ ਉਹਨੂੰ ਵਿਆਹ ਨਹੀਂ ਵੇਖਣ ਦਿੱਤਾ, ਤੇ ਫਿਰ ਉਹਨੇ ਤੇ ਪਿੱਛੇ ਹਟਣਾ ਹੀ ਹੈ ਨਾ। ਉਹ ਕਿਉਂ ਵਿਆਹਾਂ ਵਿੱਚ, ਜੇ ਵਿਆਹਾਂ 'ਚ ਨਹੀਂ ਸ਼ਾਮਲ ਹੋਈ, ਤੁਹਾਡੀਆਂ ਖੁਸ਼ੀਆਂ ਵਿੱਚ ਤੁਸੀਂ ਆਪਣੀਆਂ ਜੇ ਖੁਸ਼ੀਆਂ ਵਿੱਚ ਉਹਨੂੰ ਸ਼ਾਮਲ ਨਹੀਂ ਕੀਤਾ, ਤੇ ਫਿਰ ਤੁਸੀਂ ਉਹਨੂੰ ਮੁਕਾਣਾਂ ਵਿੱਚ ਕਾਹਨੂੰ ਬੁਲਾਉਂਦੇ ਹੋ ਕਿ ਉੱਥੇ ਵੀ ਆ ਤੂੰ? ਇਸ ਕਰਕੇ ਮੈਂ ਤੇ ਇਹੋ ਹੀ ਕਹਾਂਗੀ ਕਿ ਇਹ ਇਨਸਾਨ ਜਿਹੜਾ ਹੈ ਨਾ ਅੱਜ ਦਾ, ਦੋ ਮੂੰਹਾਂ ਸੱਪ ਹੈ। ਦੁਨੀਆ ਨੂੰ ਤੇ ਇੱਕ ਪਾਸੇ, ਦਾਤਰੀ ਨੂੰ ਇੱਕ ਪਾਸੇ ਦੰਦੇ ਹੁੰਦੇ ਹਨ ਤੇ ਦੁਨੀਆ ਨੂੰ ਦੋਵੇਂ ਪਾਸੇ ਦੰਦੇ ਹੁੰਦੇ ਹਨ। ਦੋ ਮੂੰਹਾਂ ਸੱਪ ਹੁੰਦਾ ਹੈ ਇਹੋ ਜਿਹਾ ਬੰਦਾ, ਜਿਹੜਾ ਕਹੇ ਕਿ ਬਰਾਤੇ ਚੱਲਿਆ ਜੇ ਕਿਸੇ ਦੇ ਭੈਣ ਭਰਾ ਦੇ, ਜੇ ਕਿਸੇ ਦੇ ਭਰਾ ਦਾ ਵਿਆਹ ਹੋਇਆ ਹੈ, ਭਰਾ ਦੇ ਵਿਆਹ ਵਿੱਚ ਸ਼ਾਮਲ ਹੋਇਆ, ਸਾਲੇ ਦੇ ਵਿਆਹ ਵਿੱਚ, ਉੱਥੇ ਜਾ ਕੇ ਕਲੇਸ਼ ਪਾ ਦੇਣਾ। ਭਰਾ ਨੂੰ ਇਹ ਖਿਚੜੀ ਖਵਾਲੀ ਜਾਣ ਡਈ ਹੈ, ਪਿਓ ਭਰਾ ਦਾ ਸਿਰ ਤੇ ਨਹੀਂ, ਤੇ ਬੇਗਾਨੇ ਨੇ ਕਹਿ ਦੇਣਾ ਕਿ ਮੈਨੂੰ ਤੇ ਜਿਹੜੀਆਂ ਮੋਹਰਾਂ ਨੇ ਉਹ ਦਿੱਤੀਆਂ ਹੀ ਨਹੀਂ। ਹਾਲਾਂਕਿ ਉਹਦੀਆਂ ਮੋਹਰਾਂ ਜਿਹੜੀਆਂ ਨੇ ਸਭ ਤੋਂ ਪਹਿਲੇ ਉਹਦੇ ਜੇਬ ਵਿੱਚ ਪਾਈਆਂ ਜਾਂਦੀਆਂ ਹਨ ਕਿ ਜਵਾਈ ਭਾਈ ਹੈ ਘਰ ਦਾ, ਫੇਰ ਵੀ ਉਹ ਕਲੇਸ਼ ਪਾ ਕੇ ਛੱਡਦਾ ਹੀ ਛੱਡਦਾ ਹੈ। ਐਸਾ ਬੰਦਾ ਮੈਂ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਦੇਖਿਆ ਜਿਹੜਾ ਲੋਕਾਂ ਦੇ ਘਰ ਜਾ ਕੇ ਲੜਾਈਆਂ ਪਾਵੇ, ਲੋਕਾਂ ਦੇ ਘਰ ਜਾ ਕੇ ਤਮਾਸ਼ੇ ਵੇਖੇ, ਆਪ ਆਪਣੇ ਅੱਖਾਂ ਦੇ ਨਾਲ ਹੀ ਆਪਣੇ ਟੱਬਰ ਦੇ ਨਾਲ ਗੱਲਾਂ ਕਰ ਲਵੇ, ਆਪਣੀਆਂ ਅੱਖਾਂ ਦੇ ਨਾਲ ਹੀ ਇਸ਼ਾਰਾ ਕਰ ਦੇਵੇ ਕਿ ਇਹ ਹੁਣ ਇੱਥੇ ਅਸੀਂ ਕਲੇਸ਼ ਪਾਉਣ ਲੱਗੇ ਹਾਂ ਤੇ ਪਾਉਣਾ ਹੀ ਪਾਉਣਾ ਹੈ। ਕਲੇਸ਼ ਤੋਂ ਬਗੈਰ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਨਾ ਚੱਲਦੀ ਨਹੀਂ। ਸੋ ਇਸ ਕਰਕੇ ਮੈਂ ਇਹੋ ਹੀ ਕਹਾਂਗੀ ਕਿ ਨਾ ਪਾਇਆ ਕਰੋ ਕਿਸੇ ਦੇ ਘਰ ਜਾ ਕੇ ਕਲੇਸ਼। ਕਲੇਸ਼ ਜਿਹੜਾ ਹੁੰਦਾ ਹੈ ਚੰਗਾ ਨਹੀਂ ਹੁੰਦਾ, ਕਿਉਂਕਿ ਬੇਗਾਨਿਆਂ ਨੇ ਪੈਸਾ ਲਾ ਕੇ ਆਪਣੀ ਧੀ ਭੈਣ ਦਾ ਵਿਆਹ ਕਰਨਾ ਹੁੰਦਾ ਹੈ, ਘਰ ਦੇ ਕਾਰਜ। ਜੇ ਤੁਸੀਂ ਇੱਦਾਂ ਦੇ ਬੰਦਿਆਂ ਨੂੰ ਲੋਕੀ ਫੇਰ ਆਪਣੇ ਘਰਾਂ ਦੇ ਵਿੱਚ ਵਿਆਹ ਸ਼ਾਦੀਆਂ ਵਿੱਚ ਵੀ ਸੱਦਣਾ ਛੱਡ ਦਿੰਦੇ ਹਨ। ਉਹ ਨਹੀਂ ਫਿਰ ਉਹਨੂੰ ਬੁਲਾਉਣਗੇ ਵਿਆਹ ਵਿੱਚ, ਆਪਣੇ ਘਰ ਦੀਆਂ ਖੁਸ਼ੀਆਂ ਵਿੱਚ ਉਹ ਸ਼ਾਮਲ ਨਹੀਂ ਕਰਨਗੇ। ਇਸ ਕਰਕੇ ਆਪ ਸਾਰਿਆਂ ਨੂੰ ਇਹ ਮੈਂ ਬੇਨਤੀ ਕਰਦੀ ਹਾਂ ਕਿ ਕਦੀ ਵੀ ਕਿਸੇ ਦੇ ਘਰ ਵਿਆਹ ਸ਼ਾਦੀ ਵਿੱਚ ਜਾਓ ਤੇ ਕਲੇਸ਼ ਨਹੀਂ ਪਾਉਣਾ। ਸ਼ਾਂਤੀ ਨਾਲ ਵਿਆਹ ਵੇਖੋ, ਸ਼ਾਂਤੀ ਦੇ ਨਾਲ ਅਗਲੇ ਦਾ ਕਾਰਜ ਹੋਣ ਦਿਓ, ਫੇਰ ਹੀ ਸੋਭਾ ਮਿਲਦੀ ਹੈ। ਨਹੀਂ ਤੇ ਫਿਰ ਇੱਕ ਟੱਬਰ ਜਿਹੜਾ ਹੁੰਦਾ ਹੈ ਨਾ, ਉਹ ਫਿਰ ਸਾਰਿਆਂ ਦੇ ਅੱਖਾਂ ਅੱਗੇ ਆ ਜਾਂਦਾ ਹੈ ਕਿ ਇਹ ਲੋਕ ਜਿਹੜੇ ਹੈ ਆ ਗਏ ਨੇ ਤੇ ਇੰਨੇ ਬੰਦੇ ਨੇ ਕਲੇਸ਼ ਪਾਉਣਾ ਹੀ ਪਾਉਣਾ ਹੈ, ਇਹ ਬੰਦੇ ਕੋਲੋਂ ਬਚ ਕੇ ਰਿਹੋ, ਇਹ ਬੰਦਾ ਬੜਾ ਚਲਾਕ ਹੈ। ਇਸ ਕਰਕੇ ਮੇਰੀ ਬੇਨਤੀ ਹੈ। ਹੋਰ ਫਿਰ ਤੁਹਾਨੂੰ ਅਗਰ ਵੀਡੀਓ ਚੰਗੀ ਲੱਗੇ, ਇਹ ਮੇਰੀ ਇੱਕ ਸੋਚ ਹੈ, ਇਹ ਮੈਂ ਆਪਣੀ ਸੋਚ ਦੱਸੀ ਹੈ, ਆਪ ਸਾਰਿਆਂ ਨੂੰ ਵਿਚਾਰ ਦੱਸੇ ਹਨ। ਬਾਕੀ ਜਿਹੜੀਆਂ ਗੁਰਦੁਆਰਾ ਸਾਹਿਬ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ ਚੱਲ ਰਹੇ ਹਨ, ਰੋਜ਼ ਸ਼ਾਮ ਨੂੰ ਅਸੀਂ 4 ਵਜੇ ਜਾਂਦੇ ਹਾਂ, ਸਾਰੀਆਂ ਬੀਬੀਆਂ ਰਲ ਕੇ ਉੱਥੇ ਪਾਠ ਹੁੰਦਾ ਹੈ। ਫਿਰ 6 ਵਜੇ ਨਾਲ ਘਰ ਵਾਪਸੀ ਹੁੰਦੀ ਹੈ, ਫਿਰ ਸ਼ਾਮ ਨੂੰ ਰੋਟੀ ਦਾ ਟਾਈਮ ਹੋ ਜਾਂਦਾ ਹੈ, ਡਿਨਰ ਦਾ। ਇਸ ਕਰਕੇ ਮੇਰੇ ਕੋਲ ਦੂਸਰੀ ਵੀਡੀਓ ਜਿਹੜੀ ਹੈ ਸ਼ੂਟ ਨਹੀਂ ਹੁੰਦੀ।
ਹੌਲੀ ਹੌਲੀ ਕਰਾਂਗੀ। ਮੇਰਾ ਦੂਸਰਾ ਚੈਨਲ ਹੈ cooking channel, Sukhwinder Punjabi cooking veg channel ਹੈ ਇਹ। ਉੱਥੇ ਵੀ ਜਾਓ ਤੇ ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮੇਰਾ ਉਸ ਚੈਨਲ ਦਾ ਲਿੰਕ ਮਿਲ ਜਾਏਗਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਆਪਣਾ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।